ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਹੈ ਕੈਨੇਡਾ ਜਿਹੜੇ ਵਿਦਿਆਰਥੀ ਗਏ ਨੇ ਪੜ੍ਹਨ ਵਾਸਤੇ, ਉਹਨਾਂ ਤੇ ਕੈਨੇਡਾ ਸਰਕਾਰ ਨੇ ਇੱਕ ਨਵੀਂ ਮੁਸੀਬਤ ਆ ਜਿਹੜੀ ਉਹ ਖੜ੍ਹੀ ਕਰਤੀ ਆ ਉਹਨਾਂ ਲਈ। ਕੈਨੇਡਾ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ ਵਾ, ਉਸ ਦੇ ਵਿੱਚ ਈਮੇਲ ਰਾਹੀਂ ਜਿਹੜੇ ਸਟੂਡੈਂਟ ਨੇ, ਜਿਹੜੇ ਵਿਦਿਆਰਥੀ ਉੱਥੇ ਗਏ ਨੇ ਪੜ੍ਹਾਈ ਵਾਸਤੇ, ਪੜ੍ਹਾਈ ਦੇ ਲਈ, ਉਹਨਾਂ ਕੋਲੋਂ ਕੁਝ ਕੁ ਦਸਤਾਵੇਜ਼ ਮੰਗਾਏ ਗਏ ਨੇ, ਜਿੱਦਾਂ ਕਿ ਕਾਲਜ ਦਾ ਨਾਮ, ਕਾਲਜ ਦੀ ਹਾਜ਼ਰੀ, ਆਪਣੇ ਪੇਪਰਾਂ ਦੇ ਵਿੱਚ ਜਿਹੜੇ ਨੰਬਰ ਜਿਹੜੇ ਹੁੰਦੇ ਨੇ ਉਹ ਮੰਗਾਏ ਗਏ ਨੇ, ਈਮੇਲ ਰਾਹੀਂ ਮੰਗਾਏ ਗਏ ਨੇ। ਹਾਜ਼ਰੀ ਕਾਲਜ ਦੀ ਮੰਗਾਈ ਗਈ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਕਾਲਜ ਜਾਂਦੇ ਹੋ, ਪੂਰੀ ਡਿਟੇਲ ਜਿਹੜੀ ਹੈ ਮੇਲ ਰਾਹੀਂ ਮੰਗਾਈ ਗਈ ਹੈ। ਹੁਣ ਗੱਲ ਇੱਥੇ ਆਉਂਦੀ ਹੈ ਵਿਦਿਆਰਥੀਆਂ ਦੇ, ਇਹ ਜਿਹੜੇ ਵਿਦਿਆਰਥੀ ਤਾਂ ਗਿਆ ਸਟੱਡੀ ਵੀਜ਼ੇ ਤੇ, ਤੇ ਉੱਥੇ ਜਾ ਕੇ ਸਟੱਡੀ ਨਹੀਂ ਕਰ ਰਿਹਾ ਤੇ ਕੰਮ ਹੀ ਕਰ ਰਿਹਾ, ਉਹਨਾਂ ਵਾਸਤੇ ਖਤਰਾ। ਪਰ ਕਿਤੇ ਨਾ ਕਿਤੇ ਜਿਹੜੇ ਵਿਦਿਆਰਥੀ ਸੱਚੀ ਹੀ ਸਟੱਡੀ ਕਰ ਰਹੇ ਨੇ, ਉਹਨਾਂ ਲਈ ਉਹ ਵੀ ਇੱਕ ਹਿਸਾਬ ਦਾ ਮੁਸੀਬਤ ਦੇ ਵਿੱਚ ਨੇ। ਉਹਨਾਂ ਦੇ ਵੀ ਸਿਰ ਤੇ ਜਿਹੜਾ ਵਾ ਡਰ ਜਿਹੜਾ ਵਾ ਉਹ ਮੰਡਰਾ ਰਿਹਾ ਵਾ। ਪਰ ਇਹ ਜਿਹੜਾ ਕਦਮ ਜਿਹੜਾ ਕੈਨੇਡਾ ਸਰਕਾਰ ਨੇ ਚੁੱਕਿਆ, ਇਹ ਵਿਭਾਗ ਹੈਗਾ ਕੈਨੇਡਾ ਸਰਕਾਰ ਰਿਫਿਊਜੀ, ਕੈਨੇਡਾ ਦੇ ਇਮੀਗ੍ਰੇਸ਼ਨ ਰਿਫਿਊਜੀ ਜਿਹੜਾ ਸਿਟੀਜ਼ਨਸ਼ਿਪ ਕੈਨੇਡਾ ਵਿਭਾਗ ਆ, ਯਾਨੀ ਕਿ ਜਿਹੜਾ IRCC ਵਿਭਾਗ, ਜਿਹੜਾ ਕੈਨੇਡਾ ਦਾ IRCC ਵਿਭਾਗ ਆ, ਉਹਨੇ ਇਹ ਕਦਮ ਚੁੱਕਿਆ ਵਾ ਤੇ ਉਹਨਾਂ ਨੇ ਇਹ ਜਿਹੜਾ ਸਾਰਾ ਕੁਝ ਜਿਹੜਾ ਵਾ ਆਪਣੀ ਵੈਬਸਾਈਟ ਜਾਂ ਆਪਣੇ ਜਿਹੜਾ ਪੇਜ ਦੇ ਉੱਪਰ ਪਾਇਆ ਵਾ। ਤੇ ਇਹ ਜਿਹੜੇ ਆ ਜਿਹੜੇ ਵਿਦਿਆਰਥੀ ਨੇ ਕੈਨੇਡਾ, ਉਹਨਾਂ ਤੋਂ ਇਹ ਦਸਤਾਵੇਜ਼ ਮੰਗਾਏ ਗਏ ਨੇ। ਤੇ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਸਰਕਾਰ ਆ ਜਿਹੜੀ ਕਾਫੀ ਸਖਤਾਈ ਦੇ ਵਿੱਚ ਨਜ਼ਰ ਆ ਰਹੀ ਹੈ, ਕਾਫੀ ਸਖਤਾਈ ਜਿਹੜੀ ਕੀਤੀ ਆ ਤੇ ਇਹ ਦਸਤਾਵੇਜ਼ ਆ ਜਿਹੜੇ ਇਹ ਮੰਗਾਏ ਨੇ। ਤੇ ਜਿਨ੍ਹਾਂ ਦਾ 1 ਸਾਲ ਦਾ ਵੀਜ਼ਾ ਰਹਿ ਗਿਆ ਬੱਚਿਆਂ ਦਾ, ਉਹ ਵੀ ਜਿਹੜੇ ਨੇ ਬਹੁਤ ਟੈਨਸ਼ਨ ਦੇ ਵਿੱਚ ਨੇ। ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ ਕਿ ਸਰਕਾਰ ਕੀ ਕਰਦੀ ਹੈ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।